ਅਸਲਾਮੁ ਅਲੈਕੁਮ ਦੋਸਤੋ, ਫੇਸਬੁੱਕ ਪੇਜ ਤੇ ਯੂਟਿਊਬ ਚੈਨਲ horse lover ਦੇ ਵਿੱਚ ਤੁਹਾਨੂੰ ਖੁਸ਼ ਆਮਦੀਦ ਕਹਿਣਾ। ਤੇ ਅੱਜ ਤੁਹਾਡੇ ਵਾਸਤੇ ਜਿਹੜੀ ਮੈਂ ਵੀਡੀਓ ਲੈ ਕੇ ਆਇਆ, ਉਹ ਸ਼ੌਂਕੀ ਸਰਦਾਰ ਚੈਨਲ ਦੀ ਵੀਡੀਓ ਤੇ marwari horse ਦੀ ਵੀਡੀਓ ਤੇ spotless ਇਹਨੂੰ ਕਹਿ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਨੁਕਰੇ ਨੂੰ spotless ਕਹਿੰਦੇ, ਇਸ ਤਰ੍ਹਾਂ ਇਹ ਬਲੈਕ spotless ਮੁਸ਼ਕਿਆਂ ਦੇ ਵਿੱਚ ਆਏਗਾ। ਬਲੈਕ spotless horse ਆ, ਜਿਹਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਤੇ ਸ਼ੌਂਕੀ ਸਰਦਾਰ ਚੈਨਲ ਦੀ ਵੀਡੀਓ ਆ। ਵੀਡੀਓ ਪੂਰੀ ਦੇਖਿਓ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਦਿਓ। ਚੱਲਦੇ ਹਾਂ ਵੀਡੀਓ ਦੀ ਡਿਟੇਲ ਦੀ ਤਰਫ।
ਆਹ ਜਿਹੜਾ ਘੋੜਾ ਮੈਂ ਤੁਹਾਨੂੰ ਦਿਖਾਉਣਾ ਨਾ, ਇਹ ਘੋੜਾ ਸਰਦਾਰ ਬਲਦੇਵ ਸਿੰਘ ਬੱਲਾ ਸਾਹਿਬ ਦਾ। ਬੱਲਾ ਸਾਹਿਬ ਅੱਜ ਕੱਲ੍ਹ ਇੰਸਪੈਕਟਰ ਆ। ਬੱਲਾ ਸਾਹਿਬ ਦੱਸਦੇ ਆ ਕਿ ਨਿਆਣੇ ਹੁੰਦੇ ਨੂੰ ਯਾਰ ਮੈਨੂੰ ਘੋੜੀਆਂ ਦਾ ਸ਼ੌਂਕ ਸੀ ਤੇ ਪਤਾ ਸੀ ਕਿ ਘਰ ਦੇ ਵਿੱਚ ਉਹ ਸਮਰੱਥਾ ਹੈ ਨਹੀਂ ਜਿਹੜੀ ਘੋੜੀਆਂ ਰੱਖਣ ਲਈ ਚਾਹੀਦੀ ਹੁੰਦੀ ਆ। ਪਹਿਲਾਂ ਪੜ੍ਹੇ ਲਿਖੇ ਇੰਸਪੈਕਟਰ ਬਣੇ, ਉਸ ਤੋਂ ਬਾਅਦ ਫਿਰ ਘੋੜਿਆਂ ਦਾ ਸ਼ੌਕ ਪੂਰਾ ਕੀਤਾ। ਸ਼ੌਕ ਵੀ ਫਿਰ ਇਸ ਕਦਰ ਪੂਰਾ ਕੀਤਾ ਕਿ ਉਹਨਾਂ ਦੇ ਨਾ ਹੀ ਇੰਡੀਆ ਦਾ ਕੋਈ ਕੋਨਾ ਛੱਡਿਆ ਘੋੜਾ ਖਰੀਦਣ ਵੱਲੋਂ ਤੇ ਨਾ ਹੀ ਛੱਡਿਆ ਇੰਡੀਆ ਦਾ ਕੋਨਾ ਕੋਈ ਘੋੜਾ ਵੇਚਣ ਵੱਲੋਂ। ਅੱਜ ਕੱਲ੍ਹ ਬਲਦੇਵ ਸਿੰਘ ਬੱਲਾ ਸਾਹਿਬ ਤਕਰੀਬਨ ਆਪਾਂ ਇਹ ਕਹਿ ਸਕਦੇ ਹਾਂ ਕਿ 250-300 ਘੋੜੇ ਦੀ ਖਰੀਦ ਵੇਚ ਕਰ ਚੁੱਕੇ ਆ। ਅੱਜ ਵੀ ਡਿਊਟੀ ਕਰਦੇ ਆ। ਅੱਜ ਕੱਲ੍ਹ ਉਹਨਾਂ ਦੀ ਡਿਊਟੀ ਜੋਧਪੁਰ ਰਾਜਸਥਾਨ ਦੇ ਵਿੱਚ ਆ। ਇਸ ਕਰਕੇ ਫਿਰ ਰਾਜਸਥਾਨ ਤੋਂ ਜੇ ਕੋਈ ਉਹਨਾਂ ਨੂੰ ਚੰਗਾ ਘੋੜਾ ਮਿਲ ਜੇ ਜਾਂ ਕੋਈ ਹੋਰ ਪਰੇ ਉਰੇ ਤੋਂ ਮਿਲ ਜੇ, ਕਿਤੋਂ ਵੀ ਮਿਲ ਜੇ, ਲੈ ਆਉਂਦੇ ਆ। ਆਹ ਘੋੜਾ ਬੱਲਾ ਸਾਹਿਬ ਕੋਲ, ਇਹਦਾ ਰੰਗ ਆ ਜਿਹੜਾ ਉਹ ਜੈਡ ਬਲੈਕ ਆ। ਇਹ ਘੋੜਾ Total ਬਲੈਕ ਆ। ਜਿਵੇਂ ਨੁਕਰਿਆਂ ਦੇ ਵਿੱਚ ਨਹੀਂ ਆਪਾਂ ਕਹਿ ਸਕਦੇ ਹੁੰਦੇ ਕਿ spotless ਆ, ਉਹ spotless ਨੁਕਰੇ ਹੁੰਦੇ ਆ, ਇਹ spotless ਕਾਲਾ। ਇਹਦੇ ਪਿੰਡੇ ਤੇ ਇੱਕ ਵੀ ਵਾਲ ਚਿੱਟਾ ਹੈ ਨਹੀਂਗਾ। ਇਹ ਘੋੜਾ ਪਿਓ ਵਾਲੇ ਪਾਸਿਓਂ ਤੂਫਾਨ ਲਾਈਨ ਦਾ ਤੇ ਮਾਂ ਵਾਲੇ ਪਾਸਿਓਂ ਇੰਸਪੈਕਟਰ ਸਾਹਿਬ ਦੱਸਦੇ ਆ ਕਿ ਦੇਵਲੀ ਲਾਈਨ ਦਾ ਘੋੜਾ ਹੈ। ਦੋਨੇ ਚੰਗੀਆਂ ਲਾਈਨਾਂ। ਇਸ ਵਕਤ ਇੰਸਪੈਕਟਰ ਸਾਹਿਬ ਡਿਊਟੀ ਵੀ ਕਰਦੇ ਆ ਤੇ ਨਾਲ ਦੀ ਨਾਲ ਘੋੜਿਆਂ ਦਾ ਵਪਾਰ ਵੀ ਕਰਦੇ ਆ। ਇੱਕ ਗੱਲ ਤੁਹਾਨੂੰ ਦੋਸਤਾਂ ਨੂੰ ਹੋਰ ਦੱਸ ਦਿਆਂ ਕਿ ਇੰਸਪੈਕਟਰ ਸਾਹਿਬ ਦਾ ਇਹ ਕਹਿਣਾ ਹੈ ਕਿ ਘੱਟ ਕੀਮਤ ਦੀਆਂ ਜਿਹੜੀਆਂ ਥੋੜ੍ਹੇ ਬਜਟ ਦੀਆਂ, ਜਿਵੇਂ ਕਿਸੇ ਨਵੇਂ ਬੰਦੇ ਨੇ ਜਾਂ ਹੋਰ ਛੋਟੇ ਬਜਟ ਦੀ ਘੋੜੀ ਲੈਣੀ ਹੋਵੇ ਤਾਂ ਉਹ ਕਹਿੰਦੇ ਮੇਰੇ ਨਾਲ ਸੰਪਰਕ ਕਰ ਲਿਓ ਤੇ ਮੇਰੀ ਨਿਗਾਹ ਦੇ ਵਿੱਚ ਘੋੜੀਆਂ ਹੁੰਦੀਆਂ ਤੇ ਮੈਂ ਦਵਾ ਦੂੰਗਾ।
ਇਹ ਇੰਸਪੈਕਟਰ ਸਾਹਿਬ ਦਾ ਕਹਿਣਾ ਵੀ ਜੇ ਕੋਈ ਨਵਾਂ ਮੁੰਡਾ ਕੋਈ ਦੇਖਦਾ ਵੀਡੀਓ ਤੇ ਉਹਨੇ ਘੱਟ ਬਜਟ ਦੀ ਘੋੜੀ ਲੈਣੀ ਹੋਈ ਤਾਂ ਇੰਸਪੈਕਟਰ ਸਾਹਿਬ ਨਾਲ ਸੰਪਰਕ ਕਰ ਲਿਓ। ਆਹ ਘੋੜਾ, ਇਹ ਘੋੜਾ ਇਸ ਵਕਤ ਹੁਣ ਇਹ ਦੋ ਦੰਦ ਹੋ ਚੁੱਕਿਆ ਤੇ ਇਹਦੇ ਤੇ ਸਵਾਰੀ ਵੀ ਚਾਲੂ ਕੀਤੀ ਆ। ਆਹ ਮੁੰਡਾ ਜਿਹੜਾ ਇਹਨੇ ਸਵਾਰੀ ਚਾਲੂ ਕੀਤੀ ਆ ਇਸ ਘੋੜੇ ਦੇ ਉੱਤੇ। ਜੇ ਕਿਸੇ ਵੀ ਬੰਦੇ ਨੂੰ ਬਰੀਡਿੰਗ ਪਰਪਜ਼ ਤੋਂ ਇਹ ਘੋੜੇ ਦੀ ਲੋੜ ਹੋਈ ਤਾਂ ਤੁਸੀਂ ਇੰਸਪੈਕਟਰ ਸਾਹਿਬ ਨੂੰ ਫੋਨ ਕਰ ਲਿਓ। ਤੁਹਾਨੂੰ ਬਲਦੇਵ ਸਿੰਘ ਜੀ ਦਾ ਨੰਬਰ ਦੇਤਾ। ਬਹੁਤ ਚੰਗੇ ਇਨਸਾਨ ਆ। ਜਦੋਂ ਤੁਸੀਂ ਇਹਨਾਂ ਨਾਲ ਗੱਲ ਕਰੋਗੇ, ਫੋਨ ਲਾਓਗੇ ਨਾ, ਤੇ ਤੁਹਾਨੂੰ ਪਤਾ ਲੱਗ ਜੂਗਾ। ਇੱਕ ਗੱਲ ਮੈਂ ਹੋਰ ਸੁਨੇਹਾ ਦੇਣਾ ਚਾਹੁੰਦਾ, ਵੈਸੇ ਤਾਂ ਅਗਲੀ ਇੰਟਰਵਿਊ ਦੇ ਵਿੱਚ ਕਲੀਅਰ ਹੋ ਜੂਗੀ ਗੱਲ। ਇੰਸਪੈਕਟਰ ਸਾਹਿਬ ਦੇ ਜਿਹੜੇ ਡੈਡੀ ਸੀ, ਉਹਨਾਂ ਦਾ ਪਾਕਿਸਤਾਨ ਦੇ ਮਿੱਤਰਾਂ ਨਾਲ ਬੜਾ ਯਾਰਾਨਾ ਸੀਗਾ, ਕਿਉਂਕਿ ਪਾਕਿਸਤਾਨ ਦੇ ਬਹੁਤ ਸਾਰੇ ਦੋਸਤ ਆ ਨਾ ਜਿਹੜੇ, ਉਹ ਉਹਨਾਂ ਦੇ ਪਿੰਡ ਚੋਂ ਉਜਾੜੇ ਵੇਲੇ ਉੱਜੜ ਕੇ ਪਾਕਿਸਤਾਨ ਚਲੇ ਗਏ ਸੀ। ਕੁਝ ਦੋਸਤਾਂ ਦੇ ਉਹ ਪਾਕਿਸਤਾਨ ਦੇ ਵਿੱਚ ਨਾਂ ਲੈਂਦੇ ਆ, ਪਰ ਮੈਂ ਹੁਣ ਕਹਿ ਦਿੰਦਾ ਕਿ ਅੰਮ੍ਰਿਤਸਰ ਸਾਹਿਬ ਦੇ ਬਿਲਕੁਲ ਨਾਲ ਜਿੱਥੇ ਮੰਡੀ ਲੱਗਦੀ ਆ ਘੋੜਿਆਂ ਦੀ, ਉੱਥੇ ਬੱਲਾ ਪਿੰਡ ਆ। ਉਹ ਉਸ ਬੱਲਾ ਪਿੰਡ ਦੇ ਵਸਨੀਕ ਆ। ਜੇ ਕੋਈ ਪਾਕਿਸਤਾਨ ਦੇ ਵਿੱਚ ਬੱਲੇ ਪਿੰਡ ਤੋਂ ਉੱਜੜ ਕੇ ਕਿਸੇ ਦਾ ਬਜ਼ੁਰਗ ਗਿਆ ਹੋਇਆ ਤਾਂ ਇੰਸਪੈਕਟਰ ਸਾਹਿਬ ਨਾਲ ਫੋਨ ਤੇ ਗੱਲ ਜ਼ਰੂਰ ਕਰਿਓ। ਆਹ ਘੋੜਾ, ਇਹਦੀ ਚਾਲ ਤੁਸੀਂ ਵੇਖ ਰਹੇ ਆ, ਬਹੁਤ ਚੰਗੀ ਚਾਲ ਤੁਰਦਾ ਘੋੜਾ। ਹਜੇ ਤੋਰਿਆ ਹੀ ਆ, ਆਹ ਸਾਰੀ ਪੰਜਵੀਂ ਛੇਵੀਂ ਸਵਾਰੀ ਆ, ਬਹੁਤ ਚੰਗੀ ਚਾਲ ਤੁਰਦਾ ਘੋੜਾ। ਜੇ ਕਿਸੇ ਸੱਜਣ ਨੂੰ ਇਹ ਘੋੜਾ ਪਸੰਦ ਵੀ ਆ ਜਾਵੇ ਨਾ, ਜੇ ਕਿਸੇ ਦਾ ਮਨ ਕਰੇ ਕਿ ਯਾਰ ਮੈਂ ਖਰੀਦਣਾ, ਤੇ ਉਹ ਵੀ ਇੰਸਪੈਕਟਰ ਸਾਹਿਬ ਨੂੰ ਫੋਨ ਤੇ ਗੱਲ ਕਰ ਸਕਦੇ ਆ ਤੁਸੀਂ ਬੇਫਿਕਰ ਹੋ ਕੇ। ਤੁਹਾਡੇ ਐਂ ਨਹੀਂ ਗੱਲ ਕਿ ਉਹ ਕਹਿ ਦੇਣਗੇ ਕਿ ਐਂ ਕਿਵੇਂ ਕਹਿੰਦੇ ਆ। ਇਸ ਵਕਤ ਉਹਨਾਂ ਦੇ ਤਬੇਲੇ ਦੇ ਵਿੱਚ ਇਕੱਲਾ ਜਾਨਵਰ ਆ, ਕਈ ਵਾਰੀ ਚਾਰ ਚਾਰ ਪੰਜ ਪੰਜ ਵੀ ਹੋ ਜਾਂਦੇ ਆ। ਜੇ ਕਿਸੇ ਨੂੰ ਇਹ ਵੀ ਚਾਹੀਦਾ ਹੋਇਆ ਤਾਂ ਫੋਨ ਕਰ ਲਿਓ। ਉਹ ਕਹਿੰਦੇ ਵੀ ਜੇ ਕੋਈ ਚੱਜ ਦਾ ਰੇਟ ਮਿਲੂਗਾ ਤਾਂ ਇੰਸਪੈਕਟਰ ਸਾਹਿਬ ਕਹਿੰਦੇ ਸੀਗੇ ਵੀ ਆਪਾਂ ਵਿਚਾਰ ਕਰ ਲਾਂਗੇ। ਤੁਹਾਨੂੰ ਨੰਬਰ ਦੇਤਾ, ਬਹੁਤ ਵਧੀਆ ਇਨਸਾਨ ਆ। ਘੋੜਾ ਤੁਹਾਨੂੰ ਚਾਰ ਚੁਫੇਰੇ ਤੋਂ ਦਿਖਾਤਾ, ਪਰ ਫਿਰ ਵੀ ਤੁਸੀਂ ਜਾ ਕੇ ਜਦੋਂ ਮਰਜ਼ੀ ਨਾਲੇ ਚਾਹ ਪਾਣੀ ਛਕਿਓ ਇੰਸਪੈਕਟਰ ਸਾਹਿਬ ਦੇ ਘਰੋਂ ਤੇ ਨਾਲੇ ਘੋੜਾ ਆਪਦੀਆਂ ਅੱਖਾਂ ਨਾਲ ਦੇਖ ਆਇਓ। ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ।